ਦਾ ਵਿਸ਼ਾ ਹੈ, ਇਸ ਵਾਰ ਕੋਈ ਵਧੀਆ ਸਰਪੰਚ ਬਣਾਓ। ਸਤਿਕਾਰਯੋਗ ਵੀਰੋ, ਸਰਪੰਚੀ ਦੀਆਂ ਚੋਣਾਂ ਦੇ ਐਲਾਨ ਦੀ ਖਬਰ ਸੁਣਦੇ ਸਾਰ ਪਿੰਡਾਂ ਦੇ ਲੋਕਾਂ ਵਿੱਚ ਖੁਸ਼ੀ ਦਾ ਮਾਹੌਲ ਪੈਦਾ ਹੋ ਗਿਆ ਹੈ। ਸਾਰੇ ਆਪਣੇ ਆਪਣੇ ਹਿਸਾਬ ਨਾਲ ਕੋਈ ਵਧੀਆ ਸਰਪੰਚ ਚੁਣਨ ਵਾਸਤੇ ਕਹਿ ਰਹੇ ਹਨ। ਜੇਕਰ ਹਰ ਇੱਕ ਦੀ ਮਨਪਸੰਦ ਨੂੰ ਇਕੱਠਾ ਕਰਕੇ ਲਿਖਣਾ ਹੋਵੇ ਤਾਂ ਨਵੇਂ ਸਰਪੰਚ ਦੇ ਇਸ ਤਰ੍ਹਾਂ ਦੇ ਗੁਣ ਹੋਣੇ ਚਾਹੀਦੇ ਹਨ। ਪਹਿਲੀ ਗੱਲ, ਸੱਚੀ ਗੱਲ ਕਹਿਣ ਲੱਗੇ ਉਸ ਦੀ ਜ਼ਬਾਨ ਨੂੰ ਤੰਦੂਆ ਪੈ ਜਾਣਾ ਚਾਹੀਦਾ ਹੈ। ਭਾਵ ਉਹ ਕਿਸੇ ਦੇ ਰੌਲੇ ਰੱਪੇ ਵਿੱਚ ਸੱਚੀ ਗੱਲ ਕਹਿਣ ਦੀ ਬਜਾਏ ਗੂੰਗਾ ਬਣ ਕੇ ਖੜ੍ਹਾ ਰਹੇ। ਨੰਬਰ 2, ਪਿੰਡ ਵਿੱਚ ਜਿੰਨੇ ਮਰਜ਼ੀ ਨਸ਼ੇ ਵਿਕੀ ਜਾਣ, ਚਾਹੇ ਨਸ਼ਿਆਂ ਨਾਲ ਲੋਕਾਂ ਦੇ ਘਰ ਉੱਜੜ ਜਾਣ, ਭਾਵੇਂ ਨਸ਼ਾ ਕਰਨ ਵਾਲੇ ਪੀਪੇ ਵਿਚਲਾ ਆਟਾ ਵੇਚ ਕੇ ਸ਼ਰਾਬ ਪੀ ਜਾਣ, ਪਰ ਉਹ ਨਵਾਂ ਸਰਪੰਚ ਬਿਲਕੁਲ ਚੁੱਪ ਰਹਿਣਾ ਚਾਹੀਦਾ ਹੈ। ਨੰਬਰ 3, ਪਿੰਡ ਵਿੱਚ ਵਿਕਾਸ ਦੀ ਕੋਈ ਵੀ ਗੱਲ ਨਾ ਕਰਦਾ ਹੋਵੇ ਅਤੇ ਨਾ ਹੀ ਉਸਨੂੰ ਕੋਈ ਸਰਪੰਚੀ ਬਾਰੇ ਚੱਜ ਵੱਜ ਹੋਣਾ ਚਾਹੀਦਾ ਹੈ। ਬਸ ਉਹ ਸਿਰਫ ਜਿਉਂਦਾ ਹੋਵੇ ਅਤੇ ਜਿੱਥੇ ਕੋਈ ਚਾਹੇ ਉੱਥੇ ਮੋਹਰ ਲਗਾ ਸਕਦਾ ਹੋਵੇ। ਚੌਥਾ ਗੁਣ, ਉਸਦਾ ਚਾਲ ਚੱਲਣ ਵੀ ਚਾਹੇ ਬੇਸ਼ੱਕ ਕੋਈ ਬਹੁਤਾ ਚੰਗਾ ਨਾ ਹੋਵੇ, ਇਸ ਨਾਲ ਕੋਈ ਫਰਕ ਨਹੀਂ ਪਵੇਗਾ। ਪੰਜਵਾਂ ਗੁਣ, ਜਦ ਕਦੀ ਕਿਸੇ ਦਾ ਝਗੜਾ ਹੋ ਜਾਵੇ ਅਤੇ ਦੋਨੋਂ ਧਿਰਾਂ ਕਿਸੇ ਸਾਂਝੀ ਥਾਂ 'ਤੇ ਇਕੱਠੀਆਂ ਹੋ ਜਾਣ ਤਾਂ ਉਹ ਘੁੱਗੂ ਬਣ ਕੇ ਖੜ੍ਹਾ ਰਹੇ। ਜਦ ਦੋਨੋਂ ਧਿਰਾਂ ਇੱਕ ਦੂਜੇ ਨੂੰ ਗਾਲੀ ਗਲੋਚ ਕੱਢ ਕੇ ਆਪੋ ਆਪਣੇ ਘਰਾਂ ਨੂੰ ਵਾਪਸ ਆ ਜਾਣ ਤਾਂ ਉਹ ਨਵਾਂ ਸਰਪੰਚ ਚੁੱਪ ਕਰਕੇ ਖੜ੍ਹਾ ਰਹੇ। ਛੇਵਾਂ ਗੁਣ, ਨਵਾਂ ਸਰਪੰਚ ਬਹੁਤ ਪੜ੍ਹਿਆ ਲਿਖਿਆ ਨਹੀਂ ਹੋਣਾ ਚਾਹੀਦਾ। ਉਹ ਬੇਸ਼ੱਕ ਦੀ ਮਾੜਾ ਮੋਟਾ ਹੀ ਪੜ੍ਹਿਆ ਹੋਵੇ, ਕੰਮ ਚੱਲ ਜਾਵੇਗਾ। ਸੋ ਇਹ ਹਨ ਨਵੇਂ ਸਰਪੰਚ ਦੇ ਗੁਣ ਜੋ ਉਸ ਵਿੱਚ ਹੋਣੇ ਚਾਹੀਦੇ ਹਨ। ਇਸ ਤਰ੍ਹਾਂ ਦੇ ਸਰਪੰਚ ਪਿੰਡਾਂ ਦਾ ਵਧੀਆ ਵਿਕਾਸ ਕਰਾ ਸਕਦੇ ਹਨ। ਸੋ ਹਰ ਇੱਕ ਭੈਣ ਭਰਾ ਨੂੰ ਇਸ ਤਰ੍ਹਾਂ ਦੇ ਨਵੇਂ ਸਰਪੰਚ ਦੀ ਚੋਣ ਵਿੱਚ ਆਪਣਾ ਵੱਧ ਤੋਂ ਵੱਧ ਯੋਗਦਾਨ ਪਾ ਕੇ ਪਿੰਡ ਦੀ ਤਰੱਕੀ ਵਿੱਚ ਹਿੱਸਾ ਪਾਉਣਾ ਚਾਹੀਦਾ ਹੈ।
ਉਮੀਦ ਹੈ ਕਿ ਤੁਸੀਂ ਇਸ ਵਾਰ ਨਵਾਂ ਸਰਪੰਚ ਚੁਣਨ ਵਿੱਚ ਇਹਨਾਂ ਗੱਲਾਂ ਦਾ ਪੂਰਾ ਪੂਰਾ ਧਿਆਨ ਰੱਖੋਗੇ। ਜੇਕਰ ਵੀਡੀਓ ਪਸੰਦ ਆਵੇ ਤਾਂ ਵੀਡੀਓ ਨੂੰ ਅੱਗੇ ਲਾਈਕ ਕਰ ਦੇਣਾ ਤੇ ਸ਼ੇਅਰ ਕਰ ਦੇਣਾ, ਤਾਂ ਕਿ ਸਾਰੇ ਪਿੰਡਾਂ ਵਿੱਚ ਇਸ ਤਰ੍ਹਾਂ ਦੇ ਵੱਧ ਤੋਂ ਵੱਧ ਸਰਪੰਚ ਚੁਣੇ ਜਾ ਸਕਣ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।